ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਬਹੱਤਰ ਘੰਟਿਆਂ ਦੀ ਕਰਾਂਗੇ, ਯਾਨੀ ਕਿ ਆਉਂਦੇ ਤਿੰਨ ਦਿਨਾਂ ਦੇ ਵਿੱਚ ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਇਸ ਵੇਲੇ ਦੀਆਂ ਜੋ ਲਾਈਵ ਸੈਟਲਾਈਟ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਸਕਰੀਨ ਦੇ ਉੱਤੇ ਦੇਖ ਸਕਦੇ ਹਾਂ ਕਿ ਜੇਕਰ ਗੱਲ ਪੰਜਾਬ ਦੀ ਕਰੀਏ ਤੇ ਮੌਸਮ ਜਿਹੜਾ ਆ ਖੁਸ਼ਕ ਬਣਿਆ ਹੋਇਆ, ਠੰਡੀਆਂ ਸੀਤ ਹਵਾਵਾਂ ਜਿਹੜੀਆਂ ਨੇ ਉਹ ਸੂਬੇ ਦੇ ਵਿੱਚ ਚੱਲ ਰਹੀਆਂ ਨੇ। ਹਰਿਆਣਾ, ਰਾਜਸਥਾਨ ਦਾ ਵੀ ਜਿਹੜਾ ਮੌਸਮ ਆ ਖੁਸ਼ਕ ਹੀ ਬਣਿਆ ਹੋਇਆ। ਜੇਕਰ ਮੈਕਸੀਮਮ ਟੈਂਪਰੇਚਰ ਚੱਕਦੇ ਹਾਂ ਦਿਨਾਂ ਦੇ, ਅੱਜ ਦੇ ਜੋ ਦਰਜ ਹੋਏ ਨੇ ਉਨੱਤੀ ਦਸ਼ਮਲਵ ਪੰਜ ਡਿਗਰੀ ਦੇ ਨਾਲ ਜਿਹੜਾ ਆ ਲੁਧਿਆਣਾ ਜ਼ਿਲ੍ਹਾ ਅੱਜ ਸਭ ਤੋਂ ਗਰਮ ਖੇਤਰ ਦਰਜ ਹੋਇਆ ਪੰਜਾਬ ਦੇ ਵਿੱਚ, ਅਤੇ ਟੈਂਪਰੇਚਰ ਜਿਹੜੇ ਸਤਾਈ ਤੋਂ ਲੈ ਕੇ ਉਨੱਤੀ ਦੇ ਵਿਚਕਾਰ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਚੱਲਦੇ ਹੋਏ ਨੇ, ਯਾਨੀ ਕਿ ਗਿਰਾਵਟ ਹੈ ਜਿਹੜੀ ਟੈਂਪਰੇਚਰ ਦੇ ਵਿੱਚ ਲਗਾਤਾਰ ਜਾਰੀ ਹੈ। ਉੱਥੇ ਹੀ ਹਰਿਆਣੇ ਦੇ ਵਿੱਚ ਪਲਵਲ ਖੇਤਰ ਜਿਹੜਾ ਸਭ ਤੋਂ ਗਰਮ ਦਰਜ ਹੋਇਆ ਉਨੱਤੀ ਦਸ਼ਮਲਵ ਨੌ ਡਿਗਰੀ ਦੇ ਨਾਲ, ਅਤੇ ਉੱਥੇ ਵੀ ਟੈਂਪਰੇਚਰ ਜਿਹੜੇ ਆ ਸਟੇਬਲ ਬਣੇ ਹੋਏ ਨੇ। ਸੋ ਆਉਂਦੇ ਜਿਹੜੇ ਦਿਨ ਹੋਣਗੇ, ਆਉਂਦੇ ਤਿੰਨ ਦਿਨਾਂ ਦੇ ਵਿੱਚ ਅਲਰਟ ਜਿਹੜੇ ਆ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਸੀਤ ਹਵਾਵਾਂ ਠੰਡੀਆਂ ਜਿਹੜੀਆਂ ਨੇ ਚੱਲਣਗੀਆਂ, ਕੋਲਡ ਵੇਵ ਦੇ ਅਲਰਟ ਜਿਹੜੇ ਆ ਉਹ ਪੰਜਾਬ ਦੇ ਵਿੱਚ ਜਾਰੀ ਕੀਤੇ ਜਾ ਚੁੱਕੇ ਨੇ। ਹਰਿਆਣਾ ਅਤੇ ਦਿੱਲੀ ਦੇ ਵਿੱਚ ਵੀ ਕੋਲਡ ਵੇਵ ਚੱਲੇਗੀ, ਯਾਨੀ ਕਿ ਸੀਤ ਲਹਿਰ ਦੀ ਚੱਲਣ ਦੀ ਜਿਹੜੀ ਹੁਣ ਚੱਲਣਗੀਆਂ ਆਉਂਦੇ ਤਿੰਨ ਦਿਨਾਂ ਦੇ ਵਿੱਚ। ਠੰਡੀਆਂ ਖੁਸ਼ਕ ਹਵਾਵਾਂ ਪਹਿਲਾਂ ਵੀ ਚੱਲ ਰਹੀਆਂ ਨੇ, ਜਿਹਦੇ ਨਾਲ ਠਾਰੀ ਵਧੀ ਹੋਈ ਆ, ਅਤੇ ਮੈਦਾਨਾਂ ਦੇ ਵਿੱਚ ਜਿਹੜੀ ਆ ਸਿੱਧੀਆਂ ਕੂਚ ਕਰ ਰਹੀਆਂ ਹਵਾਵਾਂ ਪਹਾੜਾਂ ਤੋਂ ਥੱਲੇ ਉਤਰਦੀਆਂ ਹੋਈਆਂ ਮੈਦਾਨਾਂ ਨੂੰ ਠਾਰ ਰਹੀਆਂ ਨੇ, ਜਿਹਦੇ ਕਰਕੇ ਟੈਂਪਰੇਚਰ ਦੇ ਵਿੱਚ ਵੀ ਗਿਰਾਵਟ ਦਰਜ ਹੋ ਰਹੀ ਹੈ। ਅਤੇ ਆਉਂਦੇ ਤਿੰਨ ਦਿਨਾਂ ਲਈ ਜਿਹੜੇ ਅਲਰਟ ਨੇ ਉਹ ਜਾਰੀ ਕੀਤੇ ਜਾ ਚੁੱਕੇ ਨੇ। ਸਕਰੀਨ ਦੇ ਉੱਤੇ ਤੁਸੀਂ ਤਾਜ਼ਾ ਅਪਡੇਟ ਦੇਖ ਰਹੇ ਹਾਂ ਜੋ ਅੱਜ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ। ਦਸ, ਗਿਆਰਾਂ ਅਤੇ ਬਾਰਾਂ ਤਰੀਕ ਦੇ ਲਈ ਕੋਲਡ ਵੇਵ ਦੇ ਜਿਹੜੇ ਅਲਰਟ ਨੇ, ਯੈਲੋ ਅਲਰਟ ਇੱਥੇ ਜਾਰੀ ਕੀਤੇ ਕਰਤੇ ਨੇ ਮੌਸਮ ਵਿਭਾਗ ਨੇ, ਅਤੇ ਆਉਂਦੇ ਦਿਨਾਂ ਦੇ ਲਈ ਲਈ ਵੀ ਜਿਹੜਾ ਮੌਸਮ ਵਿਭਾਗ ਇਹ ਅਲਰਟ ਇਸੇ ਤਰ੍ਹਾਂ ਲਾਗੂ ਰੱਖ ਸਕਦਾ ਜੀ। ਬਾਕੀ ਅਪਡੇਟ ਤੁਹਾਨੂੰ ਲਾਈਵ ਅਸੀਂ ਦਿੰਦੇ ਰਹਾਂਗੇ। ਸੋ ਆਉਂਦੇ ਤਿੰਨ ਦਿਨਾਂ ਦੇ ਵਿੱਚ ਜੇਕਰ ਇਹ ਅਲਰਟ ਇਸੇ ਤਰ੍ਹਾਂ ਲਾਗੂ ਰਹਿੰਦੇ ਨੇ ਅਤੇ ਉਸ ਤੋਂ ਬਾਅਦ ਵੀ ਜਿਹੜਾ ਆ ਇਹ ਅਲਰਟ ਇਸੇ ਤਰ੍ਹਾਂ ਲਾਗੂ ਰਹਿ ਸਕਦੇ ਨੇ, ਕਿਉਂਕਿ ਹਾਲੇ ਜਿਹੜੀਆਂ ਠੰਡੀਆਂ ਸੀਤ ਹਵਾਵਾਂ ਤੋਂ ਰਾਹਤ ਮਿਲਦੀ ਫਿਲਹਾਲ ਨਜ਼ਰ ਨਹੀਂ ਆ ਰਹੀ। ਧੰਨਵਾਦ।